ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਹਾਡੇ ਵਿਹੜੇ ਹਰ ਖੁਸ਼ੀ ਆਵੇ, ਵਾਹਿਗੁਰੂ ਤੁਹਾਨੂੰ ਕਦੇ ਕੋਈ ਗਮ ਨਾ ਦੇਣ। ਮੇਰੀ ਇਹੀ ਅਰਦਾਸ ਆ ਤੁਹਾਡੇ ਲਈ। ਆ ਦੇਖੋ ਜੀ, ਸਾਉਣ ਚੜ੍ਹਿਆ, ਮੈਂ ਵੀ ਚੂੜੀਆਂ ਚੜ੍ਹਾਈਆਂ, ਕਿਉਂਕਿ ਮੈਨੂੰ ਛੋਟੀ ਹੁੰਦੀ ਤੋਂ ਸ਼ੌਂਕ ਹੈ ਚੂੜੀਆਂ ਦਾ, ਨਹੁੰ ਪਾਲਸ਼ ਦਾ ਅਤੇ ਝਾਂਜਰਾਂ ਦਾ। ਜਦੋਂ ਸ਼ੌਂਕ ਸੀ ਉਦੋਂ ਚੀਜ਼ ਜੁੜਦੀ ਨਹੀਂ, ਜਦੋਂ ਚੀਜ਼ ਜੁੜ ਜਾਂਦੀ ਆ ਉਦੋਂ ਸਹੀ ਗੱਲ ਆ ਵੀ ਕਬੀਲਦਾਰੀਆਂ ਦੱਬ ਲੈਂਦੀਆਂ। ਐਂ ਫਿਰਦੀ ਰਹਿੰਦੀ ਆ ਵਿਚਾਰੀ ਔਰਤ ਤਾਂ ਸਾਰੀ ਜ਼ਿੰਦਗੀ ਸਮਝੌਤੇ ਕਰਦੀ। ਸੋ ਅੱਜ ਮੈਂ ਗੱਲ ਕਰਦੀ ਹਾਂ ਵੀ ਔਰਤ ਨੂੰ ਇੰਨੀ ਬੁਰੀ ਤੇ ਮਾੜੀ ਕਿਉਂ ਸਮਝਿਆ ਜਾਂਦਾ ਹੈ। ਇਹ ਮੈਂ ਆਪਦੀ ਫੀਲਿੰਗ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਹਰ ਇੱਕ ਔਰਤ ਦਾ ਮੈਨੂੰ ਨਹੀਂ ਪਤਾ ਵੀਰੇ, ਕਿਉਂਕਿ ਵਿੱਚ ਔਰਤਾਂ ਤਾਂ ਸਵਰਗ 'ਚ ਹੀ ਰਹਿੰਦੀਆਂ, ਜਿਨ੍ਹਾਂ ਨੂੰ ਸੁੱਖ ਮਿਲੇ ਹੋਏ ਆ, ਹਰ ਪੱਖੋਂ ਸਹਿਯੋਗ ਮਿਲਿਆ ਹੋਇਆ, ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਇੱਦਾਂ ਹੀ ਰੱਖੇ, ਹੈ ਨਾ। ਪਰ ਜਿਹੜੀਆਂ ਔਰਤਾਂ ਵਿਚਾਰੀਆਂ ਸਮਝੌਤੇ ਕਰਦੀਆਂ, ਦੁਖੀ ਨੇ, ਕੋਈ ਕਿਸੇ ਪੱਖੋਂ, ਕੋਈ ਕਿਸੇ ਪੱਖੋਂ, ਮੈਂ ਉਹਨਾਂ ਦੀ ਗੱਲ ਕਰਦੀ ਹਾਂ, ਜਿਵੇਂ ਕਿ ਮੇਰੀ ਵੀ ਲਾਈਫ ਉਹਨਾਂ ਵਰਗੀ ਹੋਈ ਹੈ। ਅਤੇ ਮੈਂ ਅੱਜ ਪਈ ਪਈ ਸੋਚੀ ਜਾਵਾਂ, ਵੈਸੇ ਮੈਂ ਡੇਲੀ ਸੋਚਦੀ ਰਹਿੰਦੀ ਹਾਂ, ਬਾਹਲੀ ਗਹਿਰਾਈ ਤੱਕ ਸੋਚਦੀ ਰਹਿੰਦੀ ਹਾਂ ਵੀ ਦੁਨੀਆ ਕੀ ਹੈ, ਦੁਨੀਆ 'ਤੇ ਬੰਦਾ ਕੀ ਕਰਨ ਆਇਆ, ਕੀ ਕਰਦਾ ਰਹਿੰਦਾ, ਕੀ ਕਰਨ ਭੇਜੇ ਸੀ ਪਰਮਾਤਮਾ ਨੇ, ਕਿਹੜੇ ਕੰਮਾਂ 'ਚ ਲੋਕ ਪੈ ਗਏ ਹਨ, ਇਹ ਸੋਚੀ ਜਾਂਦੀ ਹਾਂ। ਸਭ ਤੋਂ ਭੈੜਾ ਦੁਨੀਆ 'ਤੇ ਆ ਮੋਹ ਪਿਆਰ, ਸਭ ਤੋਂ ਭੈੜੀ ਚੀਜ਼ ਹੈ ਇਹ ਮੋਹ ਪਿਆਰ, ਕਿਉਂਕਿ ਬੰਦਾ ਮੋਹ ਪਿਆਰ ਦੇ ਵਿੱਚ ਜਦੋਂ ਬੰਨ੍ਹਿਆ ਜਾਂਦਾ, ਨਾ ਉਹ ਇੱਧਰ ਦਾ ਰਹਿੰਦਾ, ਨਾ ਉਹ ਉੱਧਰ ਦਾ ਰਹਿੰਦਾ, ਹੈ ਨਾ ਜੀ। ਅਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਔਰਤ ਨੂੰ ਇੰਨਾ ਮਾੜਾ ਕਿਉਂ ਸਮਝਿਆ ਜਾਂਦਾ ਵਿਚਾਰੀ ਨੂੰ। ਠੀਕ ਹੈ, ਔਰਤਾਂ ਹੋਣਗੀਆਂ ਮਾੜੀਆਂ, ਆਪਾਂ ਇਹ ਨਹੀਂ ਕਹਿੰਦੇ ਵਿੱਚ ਹੈ ਨਹੀਂ, ਕਹਿੰਦੇ ਨੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਹੁੰਦੀਆਂ। ਪਰ ਮੰਨ ਲਓ ਉਹ ਵੀ ਇੱਕ, ਮੰਨ ਲਾ ਵਿੱਚੋਂ ਥੋੜ੍ਹੀਆਂ ਔਰਤਾਂ ਨੇ ਗਲਤੀਆਂ ਕੀਤੀਆਂ, ਫਿਰ ਸਾਰੀਆਂ ਔਰਤਾਂ ਨੂੰ ਉਹਨਾਂ ਦੇ ਨਾਲ ਕਿਉਂ ਜੋੜਿਆ ਜਾਂਦਾ? ਮੈਨੂੰ ਇਹ ਗੱਲ ਸਮਝ ਤੋਂ ਬਾਹਰ ਹੈ ਵੀ ਜੇ ਇੱਕ ਔਰਤ ਨੇ ਗਲਤੀ ਕੀਤੀ ਆ ਤਾਂ ਸਾਰੀਆਂ ਔਰਤਾਂ 'ਤੇ ਟਿੱਪਣੀ ਹੋ ਜਾਂਦੀ ਹੈ, ਕਿਹਾ ਜਾਂਦਾ ਹੈ ਜਨਾਨੀਆਂ ਤਾਂ ਹੁੰਦੀਆਂ ਹੀ ਇੱਦਾਂ ਦੀਆਂ। ਜਿਹੜੀਆਂ ਚੰਗੀਆਂ ਉਹਨਾਂ ਨੂੰ ਵੀ ਪੜੇਥਣ ਲੱਗ ਜਾਂਦਾ, ਜਿਹੜੀਆਂ ਮਾੜੀਆਂ ਉਹਨਾਂ ਨੂੰ ਤਾਂ ਲੱਗਣਾ ਹੀ ਲੱਗਣਾ। ਅਰੇ ਤੁਹਾਡਾ ਨਹੀਂ ਮੈਨੂੰ ਪਤਾ, ਪਰ ਮੈਂ ਸੋਚਦੀ ਹਾਂ ਵੀ ਯਾਰ ਔਰਤ ਕਿੰਨਾ ਕੁਛ ਕਰਦੀ ਆ, ਬੱਚਿਆਂ ਲਈ ਸਮਝੌਤੇ ਕਰਦੀ ਆ, ਘਰ ਵਾਲੇ ਲਈ ਕਰਦੀ ਆ, ਮਾਂ ਬਾਪ ਲਈ ਕਰਦੀ ਆ, ਭੈਣ ਭਾਈ ਲਈ, ਰਿਸ਼ਤੇਦਾਰਾਂ ਲਈ, ਕੋਈ ਆਂਢ ਗੁਆਂਢ, ਸਭ ਲਈ ਉਹ ਕੁਛ ਨਾ ਕੁਛ ਸੋਚਦੀ ਰਹਿੰਦੀ ਹੈ। ਫਿਰ ਵੀ ਵਿਚਾਰੀ ਨੂੰ ਕਿਉਂ ਤਾਜ ਦੇ ਦਿੰਦੇ ਆ ਵੀ ਸਾਰੀਆਂ ਗਲਤੀਆਂ ਔਰਤ 'ਚ ਹੁੰਦੀਆਂ। ਮੰਨ ਲਓ ਜੈਂਟਸ 'ਚੋਂ ਗਲਤੀ ਹੋ ਜੇ ਤਾਂ ਉਹਨੂੰ ਕਹਿ ਦਿੰਦੇ ਆ ਕੋਈ ਗੱਲ ਨਹੀਂ, ਇਹ ਤਾਂ ਜੈਂਟਸ ਹੈ, ਜਾਣੀ ਕਿ ਬੰਦਾ। ਕੋਈ ਔਰਤ ਤੋਂ ਵਿਚਾਰੀ ਤੋਂ ਮਾੜੀ ਮੋਟੀ ਗਲਤੀ ਹੋ ਜੇ, ਉਹਨੂੰ ਸਾਰੇ ਤਾਜ ਹੀ ਦੇ ਦਿੰਦੇ ਆ। ਉਹਨੂੰ ਫਿਰ ਉਹ ਤੋਂ ਬਾਅਦ ਨਾਮ ਮਿਲਦਾ ਸਾਰੀ ਦੁਨੀਆ ਤੋਂ ਘਟੀਆ ਔਰਤ ਦਾ, ਜਾਣੀ ਕਿ ਜਿੰਨੇ ਵਰਡ ਔਰਤ ਲਈ ਹੁੰਦੇ ਆ ਉਹ ਸਾਰੇ ਉਸ ਔਰਤ 'ਤੇ ਯੂਜ ਕੀਤੇ ਜਾਂਦੇ ਆ। ਕਿਉਂ?
ਮੰਨ ਲਓ ਕਿਸੇ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਸਾਰੇ ਇਨਸਾਨ ਇੱਥੇ ਗਲਤੀਆਂ ਦੇ ਪੁਤਲੇ ਆ, ਹਰ ਇੱਕ ਤੋਂ ਹੁੰਦੀ ਹੈ, ਬੰਦੇ ਤੋਂ ਵੀ ਹੁੰਦੀ ਹੈ, ਬੁੜੀ ਤੋਂ ਵੀ ਹੁੰਦੀ ਹੈ। ਯਾਰ ਔਰਤ 'ਚ ਵੀ ਤੁਹਾਡੇ ਵਰਗਾ ਖੂਨ ਹੁੰਦਾ, ਤੁਹਾਡੇ ਵਰਗੀ ਔਰਤ ਹੁੰਦੀ ਹੈ, ਉਹਨੂੰ ਕਿਉਂ ਵੱਖ ਸਮਝਿਆ ਜਾਂਦਾ ਫਿਰ? ਮੇਰਾ ਮੰਨਣਾ ਹੈ ਵੀ ਜੇ ਮੰਨ ਲਓ ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਹੈ, ਠੀਕ ਆ, ਉਹ ਬੰਦਾ ਉਸ ਗਲਤੀ ਨੂੰ ਸੁਧਾਰਨਾ ਚਾਹੁੰਦਾ ਜਾਂ ਗਲਤੀ ਚੋਂ ਨਿਕਲਣਾ ਚਾਹੁੰਦਾ, ਕਿਉਂ ਨਹੀਂ ਫਿਰ ਤੁਸੀਂ ਉਹਨੂੰ ਨਿਕਲਣ ਦਿੰਦੇ? ਕਿਉਂ ਵਾਰ-ਵਾਰ ਤੁਸੀਂ ਉਹਨੂੰ ਉਸ ਨਾਮ ਨਾਲ ਬੁਲਾਉਂਦੇ ਹੋ ਜਿਸ ਨਾਮ ਨਾਲ ਮਤਲਬ ਉਹ ਚੰਗਾ ਹੀ ਨਹੀਂ ਸਮਝਦੀ ਵੀ ਮੈਨੂੰ ਕਿਹਾ ਜਾਵੇ? ਮੈਂ ਮੰਨਦੀ ਹਾਂ ਵੀ ਔਰਤਾਂ ਗਲਤ ਹੁੰਦੀਆਂ ਹੋਣਗੀਆਂ, ਪਰ 50% ਉਹਨਾਂ ਨੂੰ ਮਾੜੀਆਂ ਬਣਨ ਲਈ ਮਜਬੂਰ ਕੌਣ ਕਰਦਾ? ਜਦੋਂ ਗੱਲ-ਗੱਲ 'ਤੇ ਉਹਨਾਂ ਨੂੰ ਮਿਹਣੇ ਦੇਣੇ, ਗੱਲ-ਗੱਲ 'ਤੇ ਔਰਤ ਦਾ ਨਾਮ ਉਹਦੇ ਨਾਲ ਜੋੜਨਾ। ਗਲਤੀ ਹੋਰ ਔਰਤ ਕਰਦੇ ਤਾਂ ਘਰ ਵਾਲੀ ਜਿਹੜੀ ਘਰੇ ਔਰਤ ਉਹਨੂੰ ਵੀ ਕਹਿ ਦਿੰਦੇ ਤਾਂ ਐਂ ਆ ਜੀ, ਫਲਾਨੀ ਨੇ ਕਰਤੀ ਹੈ ਕਿ ਭਲੀ ਮਾਨਸ ਹੋਊਗੀ, ਤਿਉਂਕੀ ਐ। ਬਈ ਪਲੀਜ਼ ਐ ਨਾ ਕਰਿਆ ਕਰੋ ਤੁਸੀਂ। ਪਹਿਲੀ ਗੱਲ ਤਾਂ ਕੋਈ ਬੰਦਾ ਜਾਣ ਬੁੱਝ ਕੇ ਇੱਥੇ ਗਲਤੀ ਨਹੀਂ ਕਰਦਾ, ਮੈਂ ਨਹੀਂ ਮੰਨਦੀ, ਮੈਨੂੰ ਨਹੀਂ ਪਤਾ ਲੋਕਾਂ ਦਾ, ਪਰ ਮੇਰਾ ਮੰਨਣਾ ਇਹ ਹੈ ਯਾਰ ਕਿਹੜੀ ਬੁੜੀ ਹੈ ਜਿਹੜੀ ਆਪਦੀ ਇੱਜ਼ਤ ਨਹੀਂ ਚਾਹੂਗੀ? ਕਿਹੜੀ ਬੁੜੀ ਨੂੰ ਨਹੀਂ ਸ਼ੌਂਕ ਹੁੰਦਾ ਵੀ ਮੇਰੀ ਵੀ ਰਿਸਪੈਕਟ ਹੋਵੇ, ਮੇਰੇ ਵੀ ਘਰ ਦੇ ਮੈਨੂੰ ਪਿਆਰ ਕਰਨ, ਮੈਨੂੰ ਵੀ ਇੱਜ਼ਤ ਰਿਸਪੈਕਟ ਮਿਲੇ? ਪਰ ਫਿਰ ਵੀ ਪਤਾ ਨਹੀਂ ਕਿਉਂ ਔਰਤ ਨੂੰ ਕਿਹਾ ਜਾਂਦਾ ਵੀ ਤੂੰ ਤਾਂ ਔਰਤ ਹੈ, ਔਰਤ ਦੇ ਜਾਮੇ 'ਚ ਹੈ। ਜੋ 10 ਮਿੰਟ ਲੇਟ ਹੋ ਜਾਂਦੀ ਹੈ ਤਾਂ ਉਹਨੂੰ 18 ਸਵਾਲ ਕਿਉਂ ਕੀਤੇ ਜਾਂਦੇ ਆ? ਕਿੱਥੇ ਸੀ, ਫਲਾਨਾ ਸੀ, ਧਿਉਂਕਾ ਸੀ, ਔਕਾ ਸੀ, ਇੰਨਾ ਟਾਈਮ ਕਿਵੇਂ ਲੱਗ ਗਿਆ? ਕਿਉਂਕਿ ਹਰ ਇੱਕ ਔਰਤ ਚਾਹੁੰਦੀ ਹੈ ਵੀ ਆਪਦਾ ਉਹ ਕੰਮ, ਬਿਜੀ ਸ਼ਡਿਊਲ, ਕੋਈ ਨੌਕਰੀ ਕਰਦੀ ਹੈ, ਕੋਈ ਸਾਡੇ ਵਰਗੀ ਵਿਚਾਰੀ ਕੱਪੜੇ ਵੇਚਦੀ ਹੈ, ਕੋਈ ਗੋਹਾ ਸੁੱਟਦੀ ਹੈ, ਕੋਈ ਕਿਤੇ ਜਾਂਦੀ ਹੈ, ਕੋਈ ਕਿਤੇ ਜਾਂਦੀ ਹੈ। ਹਰ ਇੱਕ ਔਰਤ ਆਪਦੇ ਬੱਚੇ ਪਾਲ ਰਹੀ ਹੈ ਜਾਂ ਆਪਣਾ ਪਰਿਵਾਰ ਪਾਲ ਰਹੀ ਹੈ, ਫਿਰ ਵੀ ਔਰਤ ਨੂੰ ਕਿਉਂ ਨਾਮ ਦੇ ਦਿੰਦੇ ਹੋ ਵੀ ਔਰਤ 'ਚ ਗਲਤੀ ਹੈ? ਮੈਂ ਕੀ ਸਮਝਾਂ ਇਸ ਬਾਰੇ ਵੀ ਔਰਤ ਸਾਰੀ ਉਮਰ ਕੱਢ ਲੈਂਦੀ ਹੈ, 45-50 ਸਾਲ ਦੀ ਹੋ ਜਾਂਦੀ ਹੈ, ਫਿਰ ਵੀ ਉਹਨੂੰ ਮਤਲਬ ਇੱਕ ਛੋਟੀ ਨਿਗਾਹ ਨਾਲ ਕਿਉਂ ਦੇਖਿਆ ਜਾਂਦਾ? ਉਹਦਾ ਦਰਜਾ ਛੋਟਾ ਹੀ ਕਿਉਂ ਰਹਿੰਦਾ ਵਿਚਾਰੀ ਦਾ? ਕਿਉਂ ਉਹਨੂੰ ਮਤਲਬ ਕਿਹਾ ਜਾਂਦਾ ਤੂੰ ਐਂ, ਤੂੰ ਫਲਾਨੀ, ਤੂੰ ਧਿਉਂਕੀ? ਹਰ ਇੱਕ ਔਰਤ ਦਾ ਜਿਉਣ ਨੂੰ ਜੀਅ ਕਰਦਾ। ਮੈਂ ਕਹਿੰਦੀ ਹਾਂ ਵੀਰੇ ਜਿਉਣ ਦਿਆ ਕਰੋ। ਤੁਹਾਡੀਆਂ ਛੋਟੀਆਂ ਛੋਟੀਆਂ ਗੱਲਾਂ, ਨੋਕਾਂ ਚੋਕਾਂ ਔਰਤ ਅੰਦਰੋਂ ਅੰਦਰ ਖਤਮ ਹੋਣ ਲੱਗ ਜਾਂਦੀ ਹੈ। ਤੁਹਾਨੂੰ ਪਤਾ ਜਦੋਂ ਔਰਤ ਚੁੱਪ ਧਾਰ ਲੇ, ਚੁੱਪ ਰਹਿਣ ਲੱਗ ਜੇ, ਕਿਸੇ ਨੂੰ ਬੁਲਾਉਣਾ ਪਸੰਦ ਨਾ ਕਰੇ, ਉਹਨੂੰ ਅੰਦਰ ਰਹਿਣਾ ਪਸੰਦ ਹੋਵੇ, ਇਕੱਲੀ ਰਹਿਣਾ ਪਸੰਦ ਹੋਵੇ, ਕੋਈ ਆ ਜੇ ਉਹਦਾ ਵਿੱਚ ਬਹਿ ਕੇ ਗੱਲ ਨੂੰ ਕਰਨ ਨੂੰ ਜੀਅ ਨਾ ਕਰਦਾ ਹੋਵੇ, ਉਹ ਬਸ ਉਹ ਭਾਂਡੇ ਮਾਂਜ ਲਏ, ਰੋਟੀਆਂ ਪਕਾ ਲਈਆਂ, ਕਮਰੇ 'ਚ ਬਹਿ ਗਈ, ਪੈ ਗਈ, ਵੀ ਤੁਹਾਡੇ 'ਚੋਂ ਬੈਠਣੋਂ ਹਟ ਗਈ, ਉਹ ਇਕੱਲਾ ਰਹਿਣ ਲੱਗ ਗਈ, ਤੁਹਾਨੂੰ ਪਤਾ ਉਹਦੇ ਅੰਦਰ ਕੀ ਤੂਫਾਨ ਚੱਲ ਰਹੇ ਹੁੰਦੇ? ਨਹੀਂ ਸਮਝਦੇ ਤੁਸੀਂ। ਤੁਸੀਂ ਤਾਂ ਪਰ ਜਿਵੇਂ ਮੈਂ ਗੱਲ ਕਹਿ ਕੇ ਹਟੀ ਹਾਂ, ਕਹਿ ਦਿੰਦੇ ਹੋ ਸਮਝਦਾਰ ਆ ਭਾਈ ਸਾਡੀ ਤਾਂ ਬਹੁਤ ਸਿਆਣੀ ਹੈ, ਸਾਡੇ ਵਿੱਚ ਨਹੀਂ ਬਹਿੰਦੀ, ਗੱਲਾਂ ਨਹੀਂ ਕਰਦੀ, ਇਕੱਲੀ ਰਹਿੰਦੀ ਹੈ।
ਵੈਸੇ ਤਾਂ ਬੋਲਦੀ ਨਹੀਂ ਜੀ, ਕਿਸੇ ਨੂੰ ਬੁਲਾਉਂਦੀ ਨਹੀਂ, ਇਹ ਤਾਂ ਅੰਦਰ ਰਹਿੰਦੀ ਹੈ। ਤੁਸੀਂ ਤਾਂ ਬੜੇ ਖੁਸ਼ ਹੋ ਕੇ ਗੱਲਾਂ ਦੱਸਦੇ ਹੋ। ਨਾ ਜੀ, ਸਾਡੀ ਬਹੂ ਦੀ ਜੁਰਤ ਨਹੀਂ, ਸਾਡੀ ਫਲਾਨੀ ਦੀ ਜੁਰਤ ਨਹੀਂ, ਉਹ ਵਿੱਚ ਆ ਕੇ ਗੱਲਾਂ ਮਾਰ ਲੈ। ਨਾ ਨਾ, ਅਸੀਂ ਤਾਂ ਸੁਭਾਅ ਨਹੀਂ ਪਾਇਆ ਉਹਨੂੰ। ਤੁਹਾਨੂੰ ਇਸ ਗੱਲ ਦਾ ਪਤਾ ਵੀ ਉਹਦੇ ਦਿਲ 'ਚ ਕੀ ਤੂਫਾਨ ਚੱਲਦੇ ਹੋਣਗੇ ਜਦੋਂ ਤੁਸੀਂ ਉਹਨੂੰ ਵੱਖ ਕੱਢ ਦਿੰਦੇ ਹੋ। ਜਾਂ ਵਗ ਜਾ ਭਾਈ, ਅਸੀਂ ਪਰੇ ਗੱਲ ਕਰਨੀ ਹੈ। ਚੱਲ ਭਾਈ ਤੂੰ ਕੰਮ ਕਰ ਆਪਦਾ, ਚੱਲ ਭਾਈ ਤੇਰਾ ਰੋਟੀ ਦਾ ਟਾਈਮ ਹੈ, ਤੇਰਾ ਚਾਹ ਦਾ। ਯਾਰ ਵਿਚਾਰੀ ਉਹ ਨੌਕਰਾਣੀ ਥੋੜ੍ਹੀ ਹੁੰਦੀ ਹੈ, ਉਹਦੇ ਅੰਦਰ ਵੀ ਅਰਮਾਨ ਹੁੰਦੇ ਆ, ਉਹ ਵੀ ਤੁਹਾਡੇ ਟੱਬਰ 'ਚ ਬਹਿ ਕੇ ਗੱਲਾਂ ਕਰਨੀਆਂ ਪਸੰਦ ਕਰਦੀ ਹੈ। ਉਹਨੂੰ ਵੀ ਹੁੰਦਾ ਵੀ ਮੇਰੀ ਵੀ ਕੋਈ ਮਾੜੀ ਮੋਟੀ ਵੈਲਿਊ ਹੋਵੇ, ਮੈਨੂੰ ਵੀ ਕੋਈ ਸਮਝਣ ਵਾਲਾ ਹੋਵੇ, ਮੇਰੀ ਵੀ ਕੋਈ ਵਿੱਚ ਪੁੱਛ ਦੱਛ ਹੋਵੇ, ਪਰ ਨਹੀਂ, ਇਹ ਚੀਜ਼ ਤਾਂ ਹੁੰਦੀ ਨਹੀਂ। ਪਰੇ ਵਗ ਜਾ, ਜਾਂ ਗੱਲ ਕਰਦੇ ਕਰਦੇ ਘਰ ਦੇ ਚੁੱਪ ਕਰ ਜਾਂਦੇ ਵੀ ਆ ਗਈ। ਬੇਗਾਨੀ ਬਣਦੀ ਨਹੀਂ, ਤੁਸੀਂ ਉਹਨੂੰ ਬੇਗਾਨੀ ਬਣਨ ਵਾਸਤੇ ਮਜਬੂਰ ਕਰਦੇ ਹੋ, ਉਹਨੂੰ ਗਲਤ ਸ਼ਬਦ ਯੂਜ਼ ਕਰਦੇ ਹੋ, ਉਹਨੂੰ ਮਾੜੇ ਤੋਂ ਮਾੜੇ ਪਰਸਨ ਨਾਲ ਜੋੜ ਕੇ ਉਹਦੀ ਤੁਸੀਂ ਇਨਸਲਟ ਕਰਦੇ ਹੋ, ਫਿਰ ਉਹ ਕੀ ਕਰੂਗੀ? ਜਿਹੜੀ ਔਰਤ ਸਮਝ ਲਓ ਚੁੱਪ ਰਹਿਣ ਲੱਗ ਜੇ, ਇਕੱਲੀ ਬੈਠਣਾ ਪਸੰਦ ਕਰੇ, ਕਿਸੇ ਨੂੰ ਗੱਲ ਕਰਨੋਂ ਹਟ ਜੇ, ਬੁਲਾਉਣੋਂ ਹਟ ਜੇ, ਆਪਣੇ ਕੰਮ ਤੱਕ ਮਤਲਬ ਰੱਖਣ ਲੱਗ ਜੇ, ਸਮਝੋ ਔਰਤ ਬਹੁਤ ਜ਼ਿਆਦਾ ਅੰਦਰ ਤੂਫਾਨ ਚੱਕੀ ਫਿਰਦੀ ਹੈ। ਤੇ ਜਿਸ ਬੰਦੇ ਨੇ ਉਹਨੂੰ ਮਜਬੂਰ ਕੀਤਾ ਹੋਣਾ ਉਹ ਤੂਫਾਨ ਚੱਕਣ ਲਈ, ਚੁੱਪ ਰਹਿਣ ਲਈ ਜਾਂ ਉਹਨੂੰ ਸਬਰ ਕਰਨ ਲਈ ਜਿਸ ਇਨਸਾਨ ਨੇ ਮਜਬੂਰ ਕੀਤਾ ਹੋਣਾ, ਤੁਹਾਨੂੰ ਪਤਾ ਫਿਰ ਉਹਦੀ ਜਿਹੜੀ ਅੰਦਰਲੀ ਹਾਅ ਨਿਕਲਦੀ ਫਿਰਦੀ ਰਹਿੰਦੀ ਹੈ, ਉਹ ਤੋਂ ਤੁਸੀਂ ਬਚ ਜਾਓਗੇ? ਭੁੱਲ ਕੇ ਵੀ ਨਾ ਸੋਚੋ ਵੀ ਤੁਸੀਂ ਬਚ ਜਾਓਗੇ। ਬਚ ਨਹੀਂ ਸਕਦੇ ਤੁਸੀਂ ਉਹਦੀ ਫਿਰ ਉਹ ਹਾਅ ਤੋਂ। ਉਹਦੀ ਹਾਅ ਤੁਹਾਨੂੰ ਖਤਮ ਕਰ ਦੂ। ਜਦੋਂ ਉਹਨੇ ਵਿਚਾਰੀ ਨੇ ਇੱਕ ਸਾਰੀਆਂ ਗਲਤੀਆਂ ਝੱਲ ਕੇ, ਤੁਹਾਡੀਆਂ ਤਾਨੇ ਮਿਹਣੇ ਝੱਲ ਕੇ ਉਹ ਚੁੱਪ ਰਹਿਣਾ ਸਿੱਖ ਗਈ, ਤਾਂ ਉਹਦੀ ਚੁੱਪ ਤੁਹਾਨੂੰ ਲੈ ਬੈਠੂ। ਕਿੰਨੇ ਮਰਜ਼ੀ ਤੁਸੀਂ ਪੁੰਨ ਕਰ ਲਿਓ, ਜਿੰਨੇ ਮਰਜ਼ੀ ਦਾਨ ਕਰ ਲਿਓ, ਜਿਸ ਮਰਜ਼ੀ ਗੁਰੂ ਘਰ ਜਾ ਕੇ ਨੱਕ ਰਗੜ ਲਿਓ, ਪਰ ਉਹ ਬੰਦੇ ਦੀ ਹਾਅ ਤੇ ਚੁੱਪ ਤੋਂ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਇਹ ਗੱਲਾਂ ਮੈਂ ਫੇਸ ਕਰਦੀ ਹਾਂ, ਝੱਲਦੀ ਹਾਂ, ਤਾਂ ਦੱਸਦੀ ਹਾਂ। ਫਿਰ ਤੁਹਾਨੂੰ ਰੱਬ ਦੀ ਮਾਰ ਤੋਂ ਕੋਈ ਵੀ ਬਚਾ ਨਹੀਂ ਸਕਦਾ। ਜਦੋਂ ਤੁਸੀਂ ਕਿਸੇ ਬੰਦੇ ਨੂੰ ਮਜਬੂਰ ਕਰਤਾ ਚੁੱਪ ਰਹਿਣ ਲਈ, ਸਬਰ ਕਰਨ ਲਈ, ਉਹਦੀ ਬੋਲਤੀ ਬੰਦ ਕਰਤੀ ਤੁਸੀਂ, ਸੋਚਿਓ ਨਾ ਵੀ ਫਿਰ ਤੁਸੀਂ ਗੁਰਦੁਆਰੇ ਆ ਕੇ 100 ਦੀ ਦੇਗ ਕਰਾਤੀ ਜਾਂ 5000 ਦੀ ਕਰਾਤੀ, ਤੁਸੀਂ ਬਚ ਗਏ। ਨਹੀਂ, ਪਰਮਾਤਮਾ ਤਾਂ ਤੁਹਾਡੇ ਤੇ ਉਦੋਂ ਜ਼ਿਆਦਾ ਖਿਝੂਗਾ ਵੀ ਮੇਰੇ ਬਣਾਏ ਬੰਦੇ ਦੀਆਂ ਆਂਦਰਾਂ ਭੁੰਨ ਕੇ ਤੁਸੀਂ ਮੈਨੂੰ 5000 ਦੀ ਦੇਗ ਦੇ ਕੇ ਖਰੀਦਦੇ ਹੋ। ਤੁਹਾਨੂੰ ਪਤਾ ਪਰਮਾਤਮਾ ਨੂੰ ਕੋਈ ਖਰੀਦ ਨਹੀਂ ਸਕਦਾ। ਪਰਮਾਤਮਾ ਨੂੰ ਕੋਈ ਪਿਆਰ ਨਾਲ, ਸਰਧਾ ਨਾਲ ਫੁੱਲ ਚੜ੍ਹਾ ਦੇ, ਪਰਮਾਤਮਾ ਤਾਂ ਵੀ ਖੁਸ਼ ਹੈ। ਤੇ ਚਾਹੇ ਤੁਸੀਂ ਉੱਥੇ ਲੱਖ ਰੁਪਈਆ ਚੜ੍ਹਾਇਆ ਹੋਵੇ, ਇਹ ਨਾ ਸੋਚਿਓ ਇਹ ਲੱਖ, ਇਹ ਬਾਹਲਾ ਪੈਸਾ, ਬਾਹਲਾ ਰੁਤਬਾ, ਇਹ ਵੀ ਆਪਣੀ ਦੁਨੀਆਂਦਾਰੀ 'ਚ ਚੱਲਦਾ। ਵਾਹਿਗੁਰੂ ਦੀ ਕਚਹਿਰੀ ਦੇ ਵਿੱਚ ਇਹ ਤੁਹਾਡੇ ਰੁਤਬੇ ਪੈਸੇ ਨਹੀਂ ਚੱਲਦੇ। ਉਹਨੇ ਤਾਂ ਤੁਹਾਨੂੰ ਇੱਕ ਨਿਗਾਹ ਨਾਲ ਦੇਖਣਾ, ਉਹਨੇ ਤਾਂ ਇਹ ਦੇਖਣਾ ਤੁਸੀਂ ਕੀਤਾ ਕੀ ਹੈ, ਤੁਸੀਂ ਕਿੰਨੇ ਇਨਸਾਨੀਅਤ ਨੂੰ ਕਿੰਨੀ ਨੂੰ ਪਿਆਰ ਕੀਤਾ, ਕਿੰਨਿਆਂ ਦੇ ਤੁਸੀਂ ਕੰਮ ਆਏ ਹੋ, ਕਿੰਨਿਆਂ ਨੂੰ ਤੁਸੀਂ ਇੱਕ ਜਿਉਣ ਦਾ ਸਹਾਰਾ ਬਣੇ ਹੋ। ਤੁਹਾਡੀਆਂ ਇਹ ਚੀਜ਼ਾਂ ਨਹੀਂ ਦੇਖਣੀਆਂ ਵੀ ਤੁਸੀਂ ਕਰੋੜਪਤੀ ਹੋ, ਤੁਹਾਡੇ ਚਾਰ ਨਾਲ ਬੰਦੇ ਆਏ ਆ ਤੇ ਤੁਸੀਂ ਮਹਾਰਾਜ ਤੇ ਮੱਥਾ ਟੇਕਿਆ, ਤੁਹਾਡੇ ਪਾਪ ਧੋਤੇ ਜਾਣਗੇ। ਨੋ, ਨਹੀਂ ਹੋ ਸਕਦਾ ਵੀਰੇ। ਜਿਹੜੀ ਇੱਥੋਂ ਨਿਕਲਦੀ ਆ ਨਾ ਦਿਲ ਚੋਂ ਹਾਅ, ਇਹ ਤੁਹਾਡਾ ਬੇੜਾ ਗਰਕ ਕਰ ਦਿੰਦੀ ਹੈ। ਠੀਕ ਹੈ, ਇੱਕ ਬੰਦਾ ਮਜਬੂਰ ਹੈ, ਉਹ ਚੁੱਪ ਕਰਕੇ ਲਿਖ ਪੜ੍ਹ ਰਿਹਾ ਜਾਂ ਉਹ ਕੋਈ ਘਰ ਦਾ ਕੰਮ ਕਰ ਰਿਹਾ, ਉਹਦੇ ਅੰਦਰ ਤੂਫਾਨ ਹੁੰਦੇ ਆ, ਉਹ ਤੂਫਾਨ ਨਾ ਅੰਦਰ ਹੌਂਕੇ ਲੈ ਲੈ ਨਿਕਲਦੇ ਆ। ਉਹ ਹੌਂਕੇ ਪਰਮਾਤਮਾ ਦੀ ਹਜ਼ੂਰੀ 'ਚ ਜਾਂਦੇ ਆ ਤੇ ਫਿਰ ਪਰਮਾਤਮਾ ਦੀ ਵੀ ਭਗਤੀ ਛੁੱਟਦੀ ਆ ਉੱਥੇ। ਪਰਮਾਤਮਾ ਬਹਿ ਕੇ ਇਹ ਗੱਲ ਜ਼ਰੂਰ ਝਾਕਦਾ ਵੀ ਐਡੀ ਆਤਮਾ ਕਿਹਨੇ ਦੁਖੀ ਕਰਤੀ ਮੇਰੇ ਭਗਤ ਦੀ। ਕਿਉਂਕਿ ਤੁਸੀਂ ਸੁੱਖ 'ਚੋਂ ਤਾਂ ਪਰਮਾਤਮਾ ਤੁਹਾਡੀ ਸੁਣੇ ਨਾ ਸੁਣੇ, ਪਰ ਦੁਖੀ ਬੰਦੇ ਦੀ ਤਾਂ ਬਾਹਲੀ ਛੇਤੀ ਸੁਣਦਾ ਰੱਬ। ਹੱਥ ਬੰਨ੍ਹ ਕੇ ਉਹਨਾਂ ਨੂੰ ਕਹਿਣੀ ਹੈ ਵੀ ਜਿਹੜੇ ਔਰਤਾਂ ਨੂੰ ਬਿਨ ਮਤਲਬਾ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਉਹਨਾਂ ਨੂੰ ਵਿਚਾਰੀਆਂ ਨੂੰ ਨਾਮ ਦੇ ਰੱਖਿਆ, ਫਲਾਨੀਆਂ, ਧਿਉਂਕੀਆਂ, ਔਂਕੀਆਂ, ਕਿਸੇ ਨੂੰ ਜ਼ਿੰਦਗੀ ਜਿਉਣ ਦੇ ਦਿਆ ਕਰੋ। ਜੇ ਕਿਸੇ ਔਰਤ ਤੋਂ ਗਲਤੀ ਹੋ ਜਾਂਦੀ ਹੈ ਤਾਂ ਉਹ ਤੋਂ ਉਹਨੂੰ ਭੁੱਲਣ ਦਾ ਮੌਕਾ ਜ਼ਰੂਰ ਦੇ ਦਿਆ ਕਰੋ ਤੇ ਉਹਨੂੰ ਨਾਲ ਥੋੜ੍ਹਾ ਖੜ੍ਹ ਜਾਇਆ ਕਰੋ, ਉਹਨੂੰ ਵੀ ਸਹਾਰਾ ਹੋ ਜਾਂਦਾ। ਤੁਹਾਨੂੰ ਲੱਗਦਾ ਵੀ ਤੁਸੀਂ ਉਹਦਾ ਸਹਾਰਾ ਬਣ ਗਏ ਤੇ ਉਹਨੂੰ ਫਰਕ ਨਹੀਂ ਪਿਆ, ਉਹਨੂੰ ਬਹੁਤ ਫਰਕ ਪੈਂਦਾ। ਜੇ ਕਿਸੇ ਔਰਤ ਨੇ ਗਲਤੀ ਕੀਤੀ, ਉਹਨੂੰ ਬਹਿ ਕੇ ਵੀ ਵਿਚਾਰੀ ਫਿਰ ਸੋਚਦੀ ਆ ਵੀ ਯਾਰ ਮੈਂ ਗਲਤੀ ਕੀਤੀ, ਮੇਰੇ ਪਰਿਵਾਰ ਨੇ ਮੈਨੂੰ ਕਿੰਨਾ ਪਿਆਰ ਕੀਤਾ, ਉਹ ਹੋਰ ਵੀ ਤੁਹਾਡੇ ਕਰੀਬ ਆ ਜਾਂਦੀ ਆ। ਪਰ ਇਹ ਕੁਝ ਹੁੰਦਾ ਨਹੀਂ। ਉਹਦੀ ਛੋਟੀ ਜਿਹੀ ਗਲਤੀ ਦਾ ਤੁਸੀਂ ਪਹਾੜ ਬਣਾ ਕੇ ਉਹਦਾ ਜਲੂਸ ਕੱਢ ਦਿੰਦੇ ਹੋ, ਕਿਤੇ ਬੈਠਣ ਉੱਠਣ ਜੋਗਰੀ ਨਹੀਂ ਛੱਡਦੇ। ਫਿਰ ਉਹ ਆਖਰ 'ਤੇ ਆ ਕੇ ਕਹਿੰਦੇ ਨੇ, ਮੈਂ ਕਹਿੰਦਾ ਕਾਲੀ ਦਾ ਰੂਪ ਧਾਰ ਲੈਂਦੀ ਆ। ਫਿਰ ਆਖਰ 'ਤੇ ਆ ਕੇ ਔਰਤ ਖਿਝਦੀ ਹੈ। ਜਦੋਂ ਮੈਂ ਕਿਸੇ ਨਾਲ ਲੜਦੀ ਹਾਂ, ਮੇਰੀ ਲੜਾਈ ਹੋ ਜੇ, ਮੇਰੀ ਜਿਰ੍ਹਾ ਹੋ ਜੇ ਮੇਰੇ ਘਰ 'ਚ, ਪਰਿਵਾਰ 'ਚ, ਮੈਨੂੰ ਕਹਿੰਦੇ ਤਾਂ ਕਾਲੀ ਦਾ ਰੂਪ ਧਾਰ ਲੈਂਦੀ ਹੈ। ਕਾਲੀ ਵੀ ਤਾਂ ਮਾਤਾ ਹੀ ਸੀ ਨਾ, ਉਹ ਵੀ ਤਾਂ ਮਾਈ ਸੀ, ਉਹ ਵੀ ਉਦੋਂ ਰੂਪ ਧਾਰਦੀ ਸੀ ਜਦੋਂ ਜ਼ੁਲਮ ਵੱਧਦਾ ਸੀ। ਦੇਖਿਆ ਜਾਵੇ ਤਾਂ ਉਹ ਉਦੋਂ ਹੀ ਰੂਪ ਧਾਰਦੀ ਸੀ ਜਦੋਂ ਜ਼ੁਲਮ ਵੱਧਦਾ ਸੀ। ਫਿਰ ਔਰਤ ਵੀ ਤਾਂ ਉਹਦਾ ਰੂਪ ਹੀ ਹੈ ਨਾ, ਮਾਤਾ ਦਾ ਰੂਪ ਹੀ ਹੈ, ਸੱਤ ਰੂਪ ਆ ਔਰਤ ਦੇ। ਫਿਰ ਉਹਨਾਂ ਰੂਪਾਂ 'ਚੋਂ ਜੇ ਜਨਾਨੀ ਲੜ ਪੈਂਦੀ ਹੈ ਤਾਂ ਫਿਰ ਤੁਸੀਂ ਉਹਨੂੰ ਕਹਿੰਦੇ ਨੇ ਤਾਂ ਕਾਲੀ ਮਾਤਾ ਦਾ ਰੂਪ ਧਾਰਦੀ ਹੈ। ਕਿਉਂ ਨਾ ਧਾਰੇ ਵੀਰੇ? ਆਪਦੇ ਹੱਕ ਲਈ ਹਰ ਇੱਕ ਬੰਦਾ ਹੀ ਲੜਦਾ, ਆਪਦੀ ਸੈਲਫ ਰਿਸਪੈਕਟ ਲਈ ਹਰ ਇੱਕ ਬੰਦਾ ਲੜਦਾ, ਫਿਰ ਉਹਨੂੰ ਕਹਿ ਦਿੰਦੇ ਤਾਂ ਫਲਾਨੀ ਹੈ। ਗਲਤ ਸੋਚ ਆ ਤੁਹਾਡੀ। ਜੇ ਔਰਤ ਗਲਤੀ ਕਰਦੀ ਆ, ਬੰਦੇ ਵੀ ਕਰਦੇ ਆ, ਮਰਦ ਵੀ ਕਰਦੇ ਆ। ਐਨਾ ਨਾ ਤੁਸੀਂ ਜਲੀਲ ਕਰਿਆ ਕਰੋ ਵੀ ਕੋਈ ਔਰਤ ਜ਼ਿੰਦਗੀ ਜਿਉਣਾ ਭੁੱਲ ਜੇ, ਪਸ਼ੂਆਂ ਵਰਗੀ ਬਣ ਜੇ, ਉਹ ਅੰਦਰੇ ਅੰਦਰ ਉਹਦੇ ਦਿਲ 'ਚ ਇੱਕ ਤੂਫਾਨ ਬਣੀ ਜਾਵੇ। ਉਹ ਤੂਫਾਨ ਕਈ ਵਾਰੀ ਤਾਂ ਢਲ ਜਾਂਦਾ ਤੇ ਕਈ ਵਾਰੀ ਤੁਹਾਡੇ ਲਈ ਅੱਗ ਬਣ ਕੇ ਵੀ ਆ ਜਾਂਦਾ, ਸਾੜ ਕੇ ਵੀ ਰੱਖ ਦਿੰਦਾ ਤੁਹਾਨੂੰ। ਸੋ ਇਹ ਗਲਤੀਆਂ ਨਾ ਕਰਿਆ ਕਰੋ। ਜੇ ਕਿਸੇ ਤੋਂ ਗਲਤੀ ਹੋ ਜਾਂਦੀ, ਤੁਸੀਂ ਉਹਨੂੰ ਉਸ ਨਾਮ ਨਾਲ ਨਾ ਬੁਲਾਇਆ ਕਰੋ। ਕਹਿੰਦੇ ਨਹੀਂ ਹੁੰਦੇ, ਜੇ ਕੋਈ ਬੰਦਾ ਗਲਤੀ ਕਰਕੇ ਬੰਦਾ ਭੁੱਲ ਜਾਂਦਾ, ਕਹਿੰਦੇ ਲੋਕ ਨਹੀਂ ਭੁੱਲਣ ਦਿੰਦੇ ਉਹਨੂੰ। ਜੇ ਕਿਸੇ ਇਨਸਾਨ ਤੋਂ ਕੋਈ ਗਲਤੀ ਹੋ ਜਾਏ ਤਾਂ ਲੋਕ ਨਾ ਟੇਢੀ ਨਿਗਾਹ ਨਾਲ ਕਹਿਣਗੇ ਫਲਾਨਾ ਜਾਂਦਾ, ਉਹਦਾ ਨਾਂ ਭੁੱਲ ਜਾਂਦੇ ਆ, ਉਸ ਗਲਤੀ ਦੇ ਨਾਮ ਨਾਲ ਜਾਣਦੇ ਆ ਉਹਨੂੰ। ਤੈਨੂੰ ਪਤਾ ਕੌਣ ਹੈ, ਇਹਨੇ ਫਲਾਨੀ ਗਲਤੀ ਕੀਤੀ ਹੈ, ਉਹਦਾ ਨਾਂ ਭੁੱਲ ਜਾਂਦੇ। ਕਿਉਂ, ਕੀ ਮਿਲਦਾ ਤੁਹਾਨੂੰ ਜੇ ਤੁਸੀਂ ਇੱਕ ਦੂਜੇ ਨੂੰ ਦੱਸ ਦਿੰਦੇ ਹੋ ਵੀ ਇਹਨੇ ਫਲਾਨੀ ਗਲਤੀ ਕੀਤੀ ਹੈ, ਦੂਜਾ ਬੰਦਾ ਤੁਹਾਨੂੰ ਤੋਲਾ ਸਿਉਣਾ ਦੇ ਦਿੰਦਾ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਹਾਂ ਅਸੀਂ ਚੁਗਲੀ ਕੀਤੀ ਸੀ ਜੀ, ਸਾਨੂੰ ਤੋਲਾ ਸਿਉਣਾ ਮਿਲ ਗਿਆ। ਫਿਰ ਚੁਗਲੀਆਂ ਕਰੋ ਜੇ ਤੁਹਾਨੂੰ ਕੋਈ ਲਾਭ ਹੁੰਦਾ। ਚੁਗਲੀ ਕਰਨ ਦੇ ਵਿੱਚ ਕੋਈ ਲਾਭ ਨਹੀਂ, ਕਿਸੇ ਨੂੰ ਦੁੱਖ ਦੇਣ 'ਚ ਕੋਈ ਲਾਭ ਨਹੀਂ, ਕਿਸੇ ਦੀ ਦੁੱਖ ਦੀ ਰਗ 'ਤੇ ਹੱਥ ਰੱਖਣ ਨਾਲ ਤੁਹਾਨੂੰ ਕੋਈ ਲਾਭ ਨਹੀਂ ਮਿਲਣਾ, ਤੁਹਾਡਾ ਸਿਰਫ ਨੁਕਸਾਨ ਹੀ ਹੋਊਗਾ। ਜੇ ਕੋਈ ਇਨਸਾਨ ਗਲਤੀ ਕਰ ਰਿਹਾ ਨਾ, ਤਾਂ ਉਹ ਆਪਦੇ ਕਰਮਾਂ ਦਾ ਫਲ ਭੋਗ ਰਿਹਾ। ਕਿਸੇ ਔਰਤ ਦਾ, ਕਿਸੇ ਮਰਦ ਦਾ ਮਾੜਾ ਕਹਾਉਣ ਨੂੰ ਜੀਅ ਨਹੀਂ ਕਰਦਾ, ਪਰ ਪਲੀਜ਼ ਮਾੜਾ ਬਣਾਉਂਦਾ ਕੌਣ ਹੈ? ਲੋਕ ਇੱਥੇ ਜਦੋਂ ਜੰਮਦੇ, ਉਹ ਮਾੜੇ ਹੋ ਕੇ ਕਦੇ ਨਹੀਂ ਜੰਮਦੇ, ਨਾ ਔਰਤ ਜੰਮਦੀ ਹੈ ਨਾ ਮਰਦ ਜੰਮਦਾ। ਮਾੜਿਆਂ ਦਾ ਨਾਮ ਦਿੰਦਾ ਕੌਣ ਹੈ ਵੀਰੇ? ਤੁਸੀਂ ਦਿੰਦੇ ਹੋ।
ਤੁਸੀਂ ਬੜੇ ਪਿਆਰ ਨਾਲ ਕਹਿ ਦਿੰਦੇ ਹੋ, ਇਹਨੇ ਤਾਂ ਫਲਾਨੀ ਗਲਤੀ ਕੀਤੀ ਆ, ਫਲਾਨਾ ਜਾਂਦਾ ਆ, ਧਿਉਂਕੀ ਜਾਂਦੀ, ਇਹਨੂੰ ਧਿਉਂਕਾ ਗਾ, ਇਹਨੂੰ ਤਾਂ ਬੰਦਾ ਨਹੀਂ ਸਿਆਣਦਾ, ਇਹਨੂੰ ਫਲਾਨਾ ਕੁਛ ਹੋ ਗਿਆ ਸੀ। ਇਹ ਨਾਮ ਨਾ ਦਿਆ ਕਰੋ, ਡਰਿਆ ਕਰੋ ਉਸ ਡਾਢੇ ਤੋਂ ਜਿਹਨੇ ਉਹਨੂੰ ਡੰਡ ਦਿੱਤਾ। ਕੀ ਪਤਾ ਕਿਹੜੇ ਕਸ ਕਰਕੇ ਉਹਨੂੰ ਡੰਡ ਦਿੱਤਾ, ਤੇ ਤੁਸੀਂ ਉਹਦੇ ਡੰਡਾਂ ਨੂੰ ਧੋ ਧੋ ਕੇ ਆਪ ਪਾਪਾਂ ਦੇ ਭਾਗੀ ਬਣ ਜਾਂਦੇ ਹੋ। ਇਹ ਗਲਤੀਆਂ ਤੁਸੀਂ ਨਹੀਂ ਕਰਨੀਆਂ। ਜੇ ਤੁਸੀਂ ਸੱਚੇ ਰੱਬ ਨਾਲ ਜੁੜੇ ਹੋ ਨਾ, ਸੱਚੇ ਪਾਤਸ਼ਾਹ ਵਾਹਿਗੁਰੂ ਨਾਲ ਜੁੜੇ, ਤਾਂ ਕਿਸੇ ਦੀ ਜ਼ਿੰਦਗੀ 'ਚ ਝਾਕਣਾ ਬੰਦ ਕਰ ਦਿਓ। ਕੋਈ ਔਰਤ ਮਾੜੀ ਆ, ਕੋਈ ਬੰਦਾ ਮਾੜਾ, ਕੋਈ ਕੁਛ ਵੀ ਮਾੜਾ, ਪਲੀਜ਼ ਹਾੜੇ ਬੇਨਤੀ ਆ, ਨਾ ਕਿਸੇ ਦੀ ਦੁੱਖ ਦੀ ਰਗ ਤੇ ਹੱਥ ਧਰਿਆ ਕਰੋ। ਜੇ ਕੋਈ ਮਾੜਾ ਬੰਦਾ ਸਮਾਂ ਉਹਨੂੰ ਵੱਧ ਪਿਆਰ ਨਾਲ ਬੁਲਾਇਆ ਕਰੋ, ਉਹ ਤੁਹਾਡੇ ਪਿਆਰ ਨਾਲ ਆਪਣੀ ਜ਼ਿੰਦਗੀ ਸੋਹਣੀ ਜਿਉਣ ਲੱਗ ਜਾਂਦਾ। ਜੇ ਤੁਸੀਂ ਪਿਆਰ ਨਾਲ ਬੁਲਾ ਲਓਗੇ ਨਾ, ਆਹੀ ਜੀਭ ਹੈ ਜਿਹਦੇ ਨਾਲ 10 ਚੁਗਲੀਆਂ ਕਰੋਗੇ, ਇਸੇ ਜੀਭ ਨਾਲ ਤੁਸੀਂ ਉਹਨੂੰ ਪਿਆਰ ਨਾਲ ਵੀ ਕਹਿ ਸਕਦੇ ਹੋ ਵੀ ਕੋਈ ਨਹੀਂ ਵੀਰੇ, ਗਲਤੀਆਂ ਇਨਸਾਨ ਤੋਂ ਹੁੰਦੀਆਂ, ਕੋਈ ਨਹੀਂ, ਤੂੰ ਅੱਗੇ ਵਾਸਤੇ ਆਪਣੀ ਜ਼ਿੰਦਗੀ ਵਧੀਆ ਬਣਾ ਲਾ, ਕੋਈ ਨਹੀਂ, ਇਨਸਾਨ ਤੋਂ ਗਲਤੀ ਹੁੰਦੀ ਆ, ਹੈ ਨਾ, ਕੋਈ ਨਹੀਂ। ਜੇ ਤੁਸੀਂ ਇੰਨਾ ਸਹਾਰਾ ਦੇ ਦਿਓ ਨਾ, ਸ਼ਾਇਦ ਬੰਦਾ ਗਲਤੀਆਂ ਕਰਨ ਵਾਲਾ ਵੀ ਸੁਧਰ ਜਾਂਦਾ। ਅਤੇ ਤੁਸੀਂ ਤਾਂ ਇਹ ਕੰਮ ਕਰਨ ਦਿੰਦੇ ਹੀ ਨਹੀਂ। ਫਲਾਨਾ ਆਇਆ ਧਿਉਂਕਾ ਆਇਆ, ਔਂਕੀ ਆਇਆ। ਉਹ ਬਾਈ ਪਲੀਜ਼ ਕਿਸੇ ਦੇ ਘਰਾਂ 'ਚ ਝਾਤੀਆਂ ਮਾਰਨੀਆਂ ਛੱਡ ਦਿਓ, ਆਪਣਾ ਘਰ ਸਾਂਭ ਲਓ, ਬਹੁਤ ਹੁੰਦਾ ਇੰਨਾ ਹੀ, ਠੀਕ ਹੈ। ਕੁਛ ਨਹੀਂ ਮਿਲਦਾ ਤੁਹਾਨੂੰ। ਜੇ ਤੁਹਾਨੂੰ ਕੁਛ ਮਿਲਦਾ ਕਿਸੇ ਦੇ ਘਰੇ ਅੱਗ ਪਾ ਕੇ, ਕਿਸੇ ਦੇ ਘਰੇ ਲੜਾਈਆਂ ਪਾ ਕੇ, ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ ਹਾਂ, ਸਾਨੂੰ ਜੀ 10,000 ਫਲਾਨਾ ਦੇ ਗਿਆ ਸੀ ਤਾਂ ਗੁੜ ਚਾਹ ਲਿਆਂਦਾ ਤਾਂ ਚੁਗਲੀ ਕੀਤੀ ਆ। ਜਾਂ ਇਹ ਕਿਹਾ ਕਰੋ ਵੀ ਸਾਨੂੰ ਤਾਂ ਜੀ ਅਗਲਾ ਤੋਲਾ ਸੋਨਾ ਦੇ ਗਿਆ ਸੀ ਤਾਂ ਚੁਗਲੀਆਂ ਕਰਦੇ ਆ। ਚੁਗਲੀ ਕਰਨ ਦਾ ਪਹਿਲਾਂ ਮਤਲਬ ਕੱਢ ਲਿਓ, ਚੁਗਲੀ ਕਰਨਾ ਭੁੱਲ ਜਾਓਗੇ। ਚੁਗਲੀ ਕਰਨ ਦਾ ਮਤਲਬ ਸਿੱਖ ਲਓ ਵੀ ਇਹਦਾ ਮਤਲਬ ਕੀ ਆ, ਚੁਗਲੀ ਕਰਨੋਂ ਭੁੱਲ ਜਾਓਗੇ। ਜਿਹੜੇ ਬੰਦੇ ਚੁਗਲੀਆਂ ਕਰਦੇ ਆ ਨਾ, ਲੱਖ ਬਾਣੀ ਪੜ੍ਹ ਲਿਓ, ਲੱਖ ਗੁਰੂ ਘਰ ਵਗ ਜਾਓ, ਲੱਖ ਕਿਤੇ ਨੱਕ ਰਗੜ ਲਿਓ, ਤੁਹਾਡੀ ਕਦੇ ਪਰਮਾਤਮਾ ਬਾਂਹ ਨਹੀਂ ਫੜਦਾ। ਬਾਂਹ ਪਰਮਾਤਮਾ ਉਹਨਾਂ ਦੀ ਫੜਦਾ ਜੋ ਉਹਦੀ ਬਣਾਈ ਦੁਨੀਆ ਨੂੰ ਕਦੇ ਤੰਗ ਨਹੀਂ ਕਰਦੇ। ਸਿੱਧਾ ਉਹਦੇ ਗੁਰੂ ਘਰ ਜਾਂਦੇ ਆ, ਮੱਥਾ ਟੇਕਦੇ ਆ, ਅਕਾਲ ਪੁਰਖ ਵਾਹਿਗੁਰੂ ਤੋਂ ਆਪਣੀਆਂ ਸੁੱਖ ਸ਼ਾਂਤੀ ਮੰਗਦੇ ਆ, ਵਾਹਿਗੁਰੂ ਮੈਨੂੰ ਤੰਦਰੁਸਤੀ ਤਰੱਕੀ ਬਖਸ਼ੀਂ, ਇਹ ਕਹਿ ਕੇ ਤੁਰੇ ਆਉਂਦੇ। ਤੇ 10 4 ਫਲਾਨੀ ਧਿਉਂਕੀ ਔਂਕੀ, ਗੁਰੂ ਘਰ ਦੇ ਵਿੱਚ ਖੜ੍ਹ ਕੇ ਵੀ ਇਹ ਗੱਲਾਂ ਹੁੰਦੀਆਂ, ਮੈਂ ਆਪ ਸੁਣੀਆਂ। ਜਿੰਨਾ ਚਿਰ ਮੈਨੂੰ ਅਕਲ ਨਹੀਂ ਸੀ ਇਹ ਗੱਲਾਂ 'ਤੇ ਮੈਂ ਧਿਆਨ ਨਹੀਂ ਸੀ ਦਿੱਤਾ। ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਗੱਲਾਂ ਕਰਨ ਨਾਲ ਵੀ ਤੁਹਾਡੇ 'ਤੇ ਗਰੀਬੀ ਆਉਂਦੀ ਹੈ, ਕਿਸੇ ਦੀ ਚੁਗਲੀ ਕਰਨ ਨਾਲ ਤੁਹਾਡੇ 'ਤੇ ਗਰੀਬੀ ਆਉਂਦੀ ਹੈ, ਕਿਸੇ ਦੀ ਆਤਮਾ ਦੁਖਾਉਣ ਨਾਲ ਤੁਹਾਡੇ ਘਰੇ ਮਾੜਾ ਸਮਾਂ ਚੱਲਦਾ, ਉਦੋਂ ਬਾਅਦ ਮੈਂ ਤਾਂ ਕੰਨਾਂ ਨੂੰ ਹੱਥ ਪਾ ਲਏ, ਨਾ ਭਾਈ ਵੀ ਆਪਾਂ ਨੂੰ ਮਿਲਦਾ ਕੀ ਹੈ। ਮੈਂ ਬਹਿ ਕੇ ਸੋਚਿਆ, ਸੱਚੀ ਗੱਲ ਆ, ਚੁਗਲੀ ਕਰਕੇ ਮਿਲਦਾ ਕੀ ਹੈ? ਮਿਲਦਾ ਤਾਂ ਕੁਛ ਵੀ ਨਹੀਂ। ਵਾਧੂ ਜੇ ਦੋ ਬੰਦਿਆਂ 'ਚ ਨਾ ਆ ਜੇ ਤਾਂ ਅਗਲਾ ਕਹਿੰਦਾ ਫਲਾਨੇ ਬੰਦੇ ਨੇ ਲੜਾਈ ਪਵਾਈ ਹੈ, ਅਗਲਾ ਘਰੇ ਆ ਕੇ ਛਿੱਤਰ ਲਾ ਕੇ ਜਾਂਦਾ ਵੀ ਤੂੰ ਸਾਡਾ ਨਾਂ ਲਿਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਕਦੇ ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਦੀ ਚੁਗਲੀ ਨਾ ਕਰੋ, ਕਿਸੇ ਦੀ ਮਾੜੀ ਨਾ, ਕੋਈ ਬੰਦਾ ਭੈਣ ਭਰਾ ਮਾੜਾ ਚੰਗਾ ਉਹਨੂੰ ਮਾੜਾ ਕਹਿ ਕੇ ਨਾ ਬੁਲਾਇਆ ਕਰੋ, ਠੀਕ ਹੈ। ਤੁਹਾਡੀ ਇੱਕੋ ਹੀ ਜੀਭ ਹੈ, ਤੁਸੀਂ ਉਹਨੂੰ ਪਿਆਰ ਨਾਲ ਵੀ ਬੁਲਾ ਸਕਦੇ ਹੋ। ਪਲੀਜ਼ ਕਿਸੇ ਨੂੰ ਨਾ ਆਪਦੇ ਪੱਖੋਂ ਨਾਂ ਨਾ ਦਿਆ ਕਰੋ, ਕਿਸੇ ਨੂੰ ਕੰਜਰ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਇਹ ਚੀਜ਼ਾਂ ਨਾ ਕਿਹਾ ਕਰੋ। ਬੇਨਤੀ ਹੈ ਮੇਰੇ ਤੁਹਾਡੇ ਚਰਨਾਂ 'ਚ, ਪਲੀਜ਼ ਜੇ ਰੱਬ ਦੇ ਲੜ ਲੱਗੇ ਹੋ ਤਾਂ ਤੁਹਾਨੂੰ ਉਸ ਰੱਬ ਦਾ ਵਾਸਤਾ, ਕਿਸੇ ਦੀ ਆਤਮਾ ਨਾ ਦੁਖੀ ਕਰਿਆ ਕਰੋ, ਕਿਸੇ ਨੂੰ ਨਾ ਦੁੱਖ ਦਿਆ ਕਰੋ। ਉਹਦੀ ਹਾਸ ਉਹਨੂੰ ਲੈ ਕੇ ਬਹਿ ਜੂਗੀ, ਫਿਰ ਤੁਹਾਨੂੰ ਕਿਸੇ ਨੇ ਬਚਾਉਣਾ ਨੀਗਾ, ਚਾਹੇ ਲੱਖ ਬਾਣੀ ਪੜ੍ਹ ਲਿਓ, ਨਹੀਂ ਬਚਾਉਣਾ। ਮੇਰੀ ਇਸ ਵੀਡੀਓ 'ਚ ਕੋਈ ਵੀ ਤੁਹਾਨੂੰ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ, ਪਰ ਮੈਂ ਗੱਲਾਂ ਤੁਹਾਨੂੰ ਉਹੀ ਦੱਸੀਆਂ ਕਹੀਆਂ ਜਿਹੜੀਆਂ ਮੈਂ ਫੇਸ ਕੀਤੀਆਂ। ਸੋ ਵੀਡੀਓ ਬਣਾਉਣ 'ਚ ਬਹੁਤ ਕਮੀਆਂ ਰਹਿ ਜਾਂਦੀਆਂ ਮੇਰੇ ਤੋਂ ਵੀ, ਤਾਂ ਮੈਂ ਮਾਫੀ ਚਾਹੁੰਦੀ ਹਾਂ। ਅਤੇ ਮੇਰੀਆਂ ਭੈਣਾਂ ਮੈਨੂੰ ਫੋਨ ਮੈਸੇਜ ਕਰਦੀਆਂ ਵੀ ਤੁਸੀਂ ਅੱਜ ਵੀਡੀਓ ਨਹੀਂ ਪਾਈ। ਭੈਣੇ ਮੈਂ ਇੱਕ ਦਿਨ ਸਪੇਸ ਛੱਡ ਕੇ ਵੀਡੀਓ ਤਾਂ ਪਾਉਣ ਲੱਗ ਗਈ ਜੀ, ਕੰਮ ਬਾਹਲਾ ਹੋ ਜਾਂਦਾ, ਜਿੱਧਰੋਂ ਕੱਪੜਾ ਵੇਚਣਾ ਹੁੰਦਾ ਉਹ ਵੀ ਮਜਬੂਰੀ ਹੈ, ਅਤੇ ਵੀਡੀਓ ਬਣਾਉਣ ਦਾ ਕਈ ਵਾਰੀ ਜੀ ਟਾਈਮ ਨਹੀਂ ਲੱਗਦਾ। ਸੋ ਕਿਸੇ ਭੈਣ ਭਰਾ ਨੇ ਕਿਸੇ ਵੀ ਚੀਜ਼ ਦੀ ਵੀਡੀਓ ਬਣਵਾਉਣੀ ਹੋਵੇ ਨਾ, ਤਾਂ ਮੈਂ ਵੀਡੀਓ ਬਣਾ ਕੇ ਤੁਹਾਡੀ ਪਾ ਦਿਆ ਕਰੂੰ। ਮੈਂ ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦੀ। ਕਿਸੇ ਨੇ ਵੀ ਆਪਦਾ ਕੰਮ ਤੋਰਨਾ, ਕਿਸੇ ਵੀ ਚੀਜ਼ ਦਾ, ਕਢਾਈ ਦਾ, ਸਿਲਾਈ ਦਾ, ਕਿਸੇ ਨੇ ਦੁਕਾਨ ਕੀਤੀ ਹੈ, ਮੈਂ ਫ੍ਰੀ ਆਫ ਕੋਸਟ ਆ ਕੇ ਤੁਹਾਡੀ ਵੀਡੀਓ ਪਾ ਦਿਆ ਕਰੂੰਗੀ। ਮੈਨੂੰ ਕਿਸੇ ਤੋਂ ਕੁਛ ਨਹੀਂ ਚਾਹੀਦਾ ਵੀਰੇ। ਮੈਂ ਉਹਨਾਂ ਚੋਂ ਨਹੀਂ ਹੈਗੀ ਵੀ ਹਾਂ ਮੇਰਾ ਚੈਨਲ ਆ, ਮੇਰੇ 10,000 ਸਬਸਕ੍ਰਾਈਬਰ ਆ, ਮੈਂ ਵੀਡੀਓ ਪਾ ਦੂੰ, ਮੈਨੂੰ ਆਹ ਚਾਹੀਦਾ। ਮੈਂ ਪਰਮਾਤਮਾ ਨੂੰ ਜਾਣ ਕੇ ਕਹਿਣੀ ਆ ਵੀ ਮੈਂ ਆਪਦਾ ਖਾ ਲਾਂ ਉਹੀ ਬਹੁਤ ਹੈ, ਠੀਕ ਹੈ। ਕਿਸੇ ਨੇ ਕਿਸੇ ਤਰ੍ਹਾਂ ਦੀ ਵੀਡੀਓ ਪਵਾਉਣੀ ਹੈ, ਮੈਂ ਆਪ ਵੀਡੀਓ ਆ ਕੇ ਆਪਦੇ ਚੈਨਲ 'ਤੇ ਤੁਹਾਡੀ ਪਾ ਦਿਆ ਕਰੂੰਗੀ, ਠੀਕ ਹੈ। ਕੰਮ ਚਲਾਉਣਾ ਤੁਹਾਡਾ ਪਰਮਾਤਮਾ ਨੇ ਚਲਾਉਣਾ ਵੀਰੇ। ਮੈਂ ਜਿੰਨੇ ਜੋਗਰੀ ਹਾਂ ਤੁਹਾਡੀ ਹੈਲਪ ਕਰ ਦੂੰਗੀ, ਪਰ ਜਿੰਨਾ ਕੁ ਮੇਰੇ ਸਹਾਰੇ ਆ, ਠੀਕ ਹੈ ਵੀਰੇ। ਮੇਰੀ ਕੋਈ ਡਿਮਾਂਡ ਨਹੀਂ, ਮੈਂ ਕਦੀ ਕਿਸੇ ਤੋਂ ਨਾ ਤਾਂ ਚੈਨਲਾਂ ਦੇ ਪੈਸੇ ਲੈਤੇ ਆ, ਨਾ ਲਵਾਂ। ਸਾਡੇ ਗਵਾਂਢ 'ਚ ਕੁੜੀ ਨੇ ਕਢਾਈ ਸਿਲਾਈ ਦਾ ਕੰਮ ਕੀਤਾ, ਕਢਾਈ ਦਾ, ਆਪਾਂ ਉਹਦੀ ਵੀਡੀਓ ਬਣਾ ਕੇ ਪਾਈ ਆ। ਤੁਸੀਂ ਉਹਦੇ ਘਰੇ ਆ ਕੇ ਪੁੱਛ ਲਿਓ ਵੀ ਸੋਥੋਂ ਆਂਟੀ ਨੇ ਕੁਛ ਲਿਆ, ਆ ਕੇ ਜ਼ਰੂਰ ਪੁੱਛ ਲਿਓ। ਪਰ ਨਹੀਂ ਵੀਰੇ, ਪਰਮਾਤਮਾ ਦੇਵੇ, ਪਰਮਾਤਮਾ ਹੀ ਤੁਹਾਡੀਆਂ ਗਰੀਬੀਆਂ ਦੂਰ ਕਰਦਾ, ਕਿਸੇ ਤੋਂ ਐ ਪੈਸੇ ਕਮਿਸ਼ਨ ਖਾ ਕੇ ਨਹੀਂ। ਕਿਸੇ ਨੇ ਕੋਈ ਕੰਮ ਤੋਰਨਾ ਨਾ, ਮੈਂ ਤੁਹਾਡੀ ਵੀਡੀਓ ਬਣਾ ਕੇ ਆਪ ਪਾਊ, ਮੈਂ ਤੁਹਾਡਾ ਸਾਥ ਦਿਊ, ਕਿਉਂਕਿ ਮੇਰਾ ਵੀ ਤੁਸੀਂ ਸਾਥ ਦਿੱਤਾ, ਮੇਰਾ ਫਰਜ਼ ਹੈ ਤੁਹਾਡਾ ਸਾਥ ਦੇਣ ਦਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਮਨਜੀਤ ਕੌਰ ਮਾਨ ਨੂੰ ਦਿਓ ਇਜਾਜ਼ਤ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।